ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਠਾਕ। ਆਪਾਂ ਉਮੀਦ ਕਰਦੇ ਹਾਂ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਦਸ ਕੁ ਮਿੰਟਾਂ ਦਾ ਤੁਹਾਡਾ ਫੇਰ ਸਮਾਂ ਲਵਾਂਗੇ, ਦਸ ਕੁ ਮਿੰਟਾਂ ਦਾ ਟਾਈਮ ਤੁਹਾਡਾ ਫੇਰ ਆਪਾਂ ਲਵਾਂਗੇ। ਆਪਾਂ ਅੱਜ ਵੀਡੀਓ ਲੈ ਕੇ ਆਏ ਆਂਗੇ ਐਕਸਪੋਰਟ ਦੀ ਜਿਹੜੀ ਕਾਟਨ ਆਪਣੇ ਕੋਲੇ ਆਈ ਹੈ, ਤੇ ਕਈ ਤਾਂ ਜਿਹੜੇ ਰੰਗ ਪ੍ਰਿੰਟ ਨੇ ਇਹਨਾਂ ਦੇ ਵਿੱਚ ਮੈਚਿੰਗ ਆਏ ਨੇ, ਕਈ ਇਹਨਾਂ ਦੇ ਪ੍ਰਿੰਟ ਜਿਹੜੇ ਹੈਗੇ ਨੇ ਆਲ ਓਵਰ ਨੇ। ਤੇ ਰੇਟ ਇਹ ਪਿਓਰ ਕਾਟਨ, ਕਿਉਂਕਿ ਗਰਮੀ ਦਾ ਸੀਜ਼ਨ ਸਟਾਰਟ ਹੈ ਹੁਣ, ਤੇ ਇਹਦੇ 'ਚ ਬਹੁਤ ਸੋਹਣੇ ਸੋਹਣੇ ਕਲਰ ਆਏ ਨੇ ਤੇ ਰੇਟ ਇਹਨਾਂ ਦੇ ਬਹੁਤ ਜ਼ਿਆਦਾ ਘੱਟ ਨੇ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਰਿਸ਼ਤੇਦਾਰੀਆਂ 'ਚ ਵੀ ਚਲੋ ਸਾਰੇ ਜਣੇ ਰਲ ਕੇ ਆਪਾਂ ਚੱਲੀਏ ਮੈਸਰਖਾਨੇ ਮਠਾੜੂ ਸ਼ਾਪ ਦੇ ਉੱਤੇ ਤੇ ਸਸਤੇ ਸਸਤੇ ਸੋਹਣੇ ਸੋਹਣੇ ਡਿਜ਼ਾਈਨ ਲੈਣ ਵਾਸਤੇ। ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਆ। ਜਿਹੜੇ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਆਪਣੀ ਇੱਕ Guru Nanak cloth house ਮਿਸਤਰੀਆਂ ਦੀ ਦੁਕਾਨ ਹੈ ਤੇ ਮਿਸਤਰੀਆਂ ਦੀ ਦੁਕਾਨ ਕਰਕੇ ਆਪਣੀ ਦੁਕਾਨ ਮਸ਼ਹੂਰ ਹੈ, ਇਹ ਮਠਾੜੂ ਸ਼ਾਪ ਵੱਜਦੀ ਹੈ। ਤੇ ਵੈਸੇ ਬੇਸ਼ੱਕ ਆਪਾਂ ਜਾਤ ਪਾਤ ਨਹੀਂ ਮੰਨਦੇ, ਫਿਰ ਵੀ ਆਪਾਂ ਆਪਣੀ ਇੱਕ ਪਹਿਚਾਣ ਹੁੰਦੀ ਹੈ ਵੀ ਇੱਕ ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਾਂਗੇ ਸੋਹਣੇ ਸੋਹਣੇ ਰੰਗ ਡਿਜ਼ਾਈਨ। ਤੇ ਜਿਹੜੇ ਅੱਜ ਦੇ ਡਿਜ਼ਾਈਨ ਆਏ ਨੇ ਬਹੁਤ ਪਿਆਰੇ ਡਿਜ਼ਾਈਨ ਆਏ ਨੇ, ਸਾਰੇ ਮੈਚਿੰਗ ਵਾਲੇ ਨੇ ਤੇ ਰੇਟ ਦੇਵਾਂਗੇ ਵਾਜਬ। ਤੇ ਪਲੀਜ਼ ਕਿਰਪਾ ਕਰਕੇ ਤੁਸੀਂ ਇੱਕ ਸੂਟ ਮੇਰੇ ਕੋਲੋਂ ਨਾ ਮੰਗਵਾਇਓ, ਦੋ ਸੂਟਾਂ ਤੋਂ ਘੱਟੋ ਘੱਟ ਆਪਣੀ ਸਟਾਰਟਿੰਗ ਹੈਗੀ ਤੇ ਬਾਕੀ ਤੁਸੀਂ ਜਿੰਨੇ ਮਰਜ਼ੀ ਮੰਗਾ ਲਿਓ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਤੇ ਅੱਜ ਆਪਾਂ ਬਹੁਤੇ ਖੋਲਦੇ ਨਹੀਂ, ਇਹਦੇ ਕਲਰ ਡਿਜ਼ਾਈਨ ਸਾਹਮਣੇ ਨੇ ਤੁਹਾਡੇ। ਤੇ ਆਜੋ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਆਪਾਂ ਦੇਖੀਏ। ਕਲਰ ਇਹਨਾਂ ਦੇ ਬਹੁਤ ਸੋਹਣੇ ਨੇ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ। ਪਿਓਰ ਕਾਟਨ ਦਾ ਕੱਪੜਾ ਇਹ, ਤੇ ਇਹ ਕੱਪੜੇ ਦਾ ਸਟੱਫ ਹੈਗਾ ਪਿਓਰ ਕਾਟਨ। ਤੇ ਇਹਦੇ ਕਲਰ ਨੇ ਨਿੱਕੀ ਬੂਟੀ ਵਾਲੀ, ਇਹਦੀ ਸਲਵਾਰ ਹੈਗੀ ਬਹੁਤ ਸੋਹਣੀ। ਤੇ ਆਹ ਚੈੱਕ ਬਾਕਸ ਵਾਲਾ ਜਿਹੜਾ ਹੈਗਾ ਇਹ ਸ਼ਰਟ ਦਾ ਪੀਸ ਹੈ ਤੇ ਢਾਈ ਢਾਈ ਮੀਟਰ ਦੀ ਕਟਿੰਗ ਤੁਹਾਨੂੰ ਜਿਹੜੀ ਹੈਗੀ ਮਿਲੂਗੀ। ਤੇ ਆਪਾਂ ਕਲਰ ਸਾਰੇ ਵਾਹਵਾ ਕਲਰ ਆਪਣੇ ਕੋਲੇ ਆਏ ਨੇ, ਸਾਰੇ ਕਲਰ ਆਪਾਂ ਫਟਾਫਟ ਦਿਖਾਵਾਂਗੇ, ਕਿਉਂ ਜ਼ਿਆਦੇ ਆਪਾਂ ਲੰਬੀ ਵੀ ਨਹੀਂ ਵੀਡੀਓ ਕਰਦੇ। ਤੇ ਆਹ ਲਓ ਜੀ, ਇਹ ਪੀਚ ਵਾਲਾ ਕਲਰ ਸੀਗਾ ਆਪਣਾ, ਤੇ ਇਹ ਵਾਲਾ ਕਲਰ ਆ ਗਿਆ ਆਪਣਾ ਬੇਬੀ ਪਿੰਕ ਵਾਲਾ। ਤੇ ਇਹਦਾ ਮੈਂ ਰੇਟ ਵੀ ਤੁਹਾਨੂੰ ਦੱਸ ਦਿਆਂ, ਮੈਂਸ਼ਨ ਕਰ ਦਿਆਂ, ਰੇਟ ਇਹਦਾ ਸਾਢੇ ਚਾਰ ਸੌ ਰੁਪਿਆ ਸੂਟ ਦਾ ਰੇਟ ਹੈ। ਤੇ ਸਾਢੇ ਚਾਰ ਸੌ ਸਿਰਫ ਤੁਹਾਨੂੰ ਢਾਈ ਢਾਈ ਮੀਟਰ ਦੀ ਕਟਿੰਗ ਮਿਲੂਗੀ, ਢਾਈ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ। ਪੰਜ ਮੀਟਰ ਪ੍ਰੋਪਰ ਕੱਪੜਾ ਮਿਲੂਗਾ ਤੁਹਾਨੂੰ ਪੂਰਾ। ਤੇ ਰੰਗ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਸੋਹਣੇ ਨੇਗੇ। ਤੇ ਸਾਰੇ ਸੂਟ ਜਿਹੜੇ ਮੈਚਿੰਗ ਵਾਲੇ ਆ ਉਹ ਤੁਹਾਨੂੰ ਮੈਚਿੰਗ 'ਚ ਹੀ ਲੈਣੇ ਪੈਣਗੇ। ਜਿਹੜੇ ਪ੍ਰਿੰਟ ਆਪਣੇ ਕੋਲੇ ਆਲ ਓਵਰ ਆਏ ਨੇ ਉਹ ਵਾਲੇ ਪ੍ਰਿੰਟ ਤੁਹਾਨੂੰ ਆਲ ਓਵਰ 'ਚ ਹੀ ਮਿਲਣਗੇ।
ਤੇ ਸ਼ੂਟ ਨੂੰ ਤੁਸੀਂ ਬਾਏ ਕਰਨਾ ਹੈ, ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇਸੇ ਨੰਬਰ ਦੇ ਉੱਤੇ ਆਪਣੇ WhatsApp ਚੱਲਦਾ। ਸਕਰੀਨਸ਼ਾਟ ਮਾਰ ਕੇ ਤੇ ਤੁਸੀਂ ਸ਼ੂਟ ਨੂੰ ਆਪਣੇ ਕੋਲੋਂ ਮੰਗਵਾ ਸਕਦੇ ਹੋਗੇ ਘਰ ਬੈਠ ਕੇ, ਤੇ ਤੁਸੀਂ ਬਾਏ ਕਰ ਸਕਦੇ ਹੋਗੇ। ਆ ਸ਼ੂਟ ਨੂੰ ਆਪਣੇ ਕੋਲੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ ਦੁਕਾਨ ਦੇ ਉੱਤੇ। ਇਹਦਾ ਸੀਗਾ ਕੰਚਈ ਫਰੋਜੀ ਕਲਰ। ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਸੀਗੇ ਪੰਜ ਕਲਰ। ਅਗਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ ਬਹੁਤ ਜ਼ਿਆਦਾ ਸੋਹਣਾ। ਆ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ, ਪੈਰਟ ਦੇ ਨਾਲ ਕੰਟਰਾਸਟ ਹੈ ਤੇ ਬਹੁਤ ਹੀ ਪਿਆਰਾ ਇਹਦਾ ਜਿਹੜਾ ਪ੍ਰਿੰਟ ਹੈਗਾ। ਆ ਲਓ ਜੀ, ਇਹਦਾ ਪ੍ਰਿੰਟ ਤੁਸੀਂ ਪੂਰੇ ਤਰੀਕੇ ਨਾਲ ਦੇਖ ਲਿਓ। ਸਲਵਾਰ ਜਿਹੜੀ ਹੈਗੀ ਹੈ, ਬਹੁਤ ਸੋਹਣਾ ਸਟੱਫ ਹੈ ਸਲਵਾਰ ਦਾ, ਤੇ ਇਹਦਾ ਸ਼ਰਟ ਪੀਸ ਹੈ। ਤੇ ਇਹਦੇ 'ਚ ਵੀ ਆਪਣੇ ਕੋਲੇ ਪੰਜ ਤੋਂ ਛੇ ਕਲਰ ਅਵੇਲੇਬਲ ਹੋਣਗੇ। ਆਪਾਂ ਸਾਰੇ ਕਲਰ ਦੇਖਦੇ ਹਾਂ, ਕਲਰ ਬਹੁਤ ਪਿਆਰੇ ਨੇ। ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ ਦਾ ਸ਼ੂਟ ਹੈ, ਪਿਓਰ ਕਾਟਨ ਦਾ। ਆ ਲਓ ਜੀ, ਇਹ ਇਹਦਾ ਸੀਗਾ ਕਲਰ, ਸਕਿਨ ਕਲਰ ਦੇ ਵਿੱਚ ਕੰਟਰਾਸਟ ਸੀਗਾ। ਅਗਲਾ ਆ ਗਿਆ ਬੇਬੀ ਪਿੰਕ ਨਾਲ ਕੰਟਰਾਸਟ। ਸਾਰੇ ਸ਼ੂਟ ਬਹੁਤ ਪਿਆਰੇ ਨੇਗੇ। ਆ ਲਓ ਜੀ, ਅਗਲਾ ਕਲਰ ਬੇਬੀ ਪਿੰਕ ਦੇ ਵਿੱਚ ਆ ਗਿਆ। ਇਹਦੀਆਂ ਮੈਚਿੰਗਾਂ ਜਿਹੜੀਆਂ ਗੁੱਡ ਮੈਚਿੰਗਾਂ ਨੇ, ਬਹੁਤ ਹੀ ਸੋਹਣੀਆਂ। ਆ ਲਓ ਜੀ, ਅਗਲਾ ਆ ਗਿਆ ਫਰੋਜ਼ੀ ਦੇ ਵਿੱਚ। ਕਲਰ ਤੁਸੀਂ ਦੇਖੀ ਜਾਵੇ, ਬਹੁਤ ਪਿਆਰੇ ਕਲਰ ਨੇ ਇਹ, ਤੇ ਸਿਰਫ ਤੇ ਸਿਰਫ ਸਾਢੇ ਚਾਰ ਸੌ ਚ। ਆ ਲਓ ਜੀ, ਆ ਇਹਦਾ ਕੰਟਰਾਸਟ ਸੀਗਾ ਕੰਬੀਨੇਸ਼ਨ। ਤੇ ਅਗਲਾ ਮੇਰਾ ਪਸੰਦੀਦਾ ਰੰਗ ਆ ਗਿਆ, ਕਿਉਂਕਿ ਮੈਂ ਪੀਲੇ ਰੰਗ ਨੂੰ ਬਹੁਤ ਪਸੰਦ ਕਰਦੀ ਹਾਂ, ਮੇਰਾ ਫੇਵਰੇਟ ਕਲਰ ਹੈਗਾ ਪੀਲਾ। ਇਹ ਪੀਲਾ ਕਲਰ ਆ ਗਿਆ ਮੇਰੇ ਰੰਗ ਦੇ ਬਸੰਤੀ ਚੋਲਾ। ਆ ਲਓ ਜੀ, ਇਹਦਾ ਸੀਗਾ ਪੀਲਾ ਕਲਰ। ਤੇ ਬਾਕੀ ਇਹਦੇ ਚ ਮੈਂ ਜਿਹੜੀਆਂ ਜਿਹੜੀਆਂ ਆਪਣੇ ਕੋਲੇ ਮੈਚਿੰਗ ਆਈਆਂ ਨੇ, ਸਾਰੀਆਂ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਲਓ ਜੀ, ਇੱਕ ਕਲਰ ਆਪਣੇ ਕੋਲੇ ਆਇਆ ਇਹ ਸੁਰਮੇ ਰੰਗੇ ਚ, ਗ੍ਰੇ ਚ। ਤੇ ਬਾਕੀ ਸਾਰੇ ਸੂਟ ਜਿਹੜੇ ਹੋਣਗੇ ਆਪਣੇ ਕੋਲੇ ਆਲ ਓਵਰ ਦੇ ਵਿੱਚ, ਉਹ ਵੀ ਸਾਰੇ ਮੈਂ ਤੁਹਾਨੂੰ ਦਿਖਾਉਣੀ ਆ। ਪ੍ਰਿੰਟ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇ, ਕਿਉਂਕਿ ਸਕਰੀਨਸ਼ਾਟ ਜਿਹੜਾ ਲੈਣਾ ਤੁਹਾਨੂੰ ਸੌਖਾ ਹੋ ਜਾਵੇ। ਆ ਇਹਦਾ ਆਲ ਓਵਰ ਵਾਲਾ ਸ਼ੂਟ ਹੈ ਤੇ ਇਹਦੇ ਵਿੱਚ ਲਾਈਟ ਫਰੋਜੀ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਇਹਦਾ ਫਲਾਵਰ ਹੈ ਸੂਟ ਦਾ। ਤੇ ਇਹਦੇ ਵਿੱਚ ਅਗਲਾ ਕਲਰ ਆ ਗਿਆ ਪੀਚ, ਪੀਚ ਪਿੰਕ। ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਇਹ ਵਾਲਾ ਸ਼ੂਟ ਤੁਹਾਨੂੰ ਸਾਰੇ ਇਹ ਜਿਹੜੇ ਹੈਗੇ ਨੇ ਆਲ ਓਵਰ ਸ਼ੂਟ ਮਿਲਣਗੇ। ਤੇ ਅਗਲਾ ਇਹਦੇ ਵਿੱਚ ਆ ਗਿਆ ਗ੍ਰੇ ਕਲਰ। ਆ ਲਓ ਜੀ, ਇਹ ਗ੍ਰੇ ਕਲਰ ਤੁਸੀਂ ਕਿਸੇ ਵੀ ਉਮਰ 'ਚ ਪਾ ਸਕਦੇ ਹੋ। ਇਹ ਸਾਰੇ ਸੂਟ ਬਹੁਤ ਸੋਹਣੇ ਨੇਗੇ। ਇਹ ਇਹਦਾ ਗ੍ਰੇ ਵਾਲਾ ਕਲਰ ਆ, ਬਹੁਤ ਪਿਆਰਾ ਹੈਗਾ। ਆ ਲਓ ਜੀ, ਅਗਲਾ ਆਪਣੇ ਕੋਲੇ ਆ ਗਿਆ light lemon. Light lemon colour ਹੈ, ਬਹੁਤ ਹੀ ਪਿਆਰਾ ਹੈ ਤੇ ਬਹੁਤ ਹੀ ਸੋਹਣਾ ਇਹਦਾ ਪ੍ਰਿੰਟ ਹੈ। ਫੁੱਲ ਪ੍ਰਿੰਟ ਇਹਦੀ ਬਹੁਤ ਹੀ ਸੋਹਣੀ ਹੈਗੀ। ਤੇ ਆ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਇਹਦਾ ਆ ਗਿਆ ਹੋਰ।
ਇਸ ਦੇ ਕਲਰ ਵੀ ਜਿਹੜੇ ਹੈਗੇ ਨੇ, ਜਿਹੜਾ ਇਹ ਆਈਸਕ੍ਰੀਮ ਚਾਰਟ ਸੀਗਾ, ਜਿਹੜਾ ਆਹ ਵਾਲਾ ਸੀਗਾ, ਤੇ ਇਹ ਆਪਣੇ ਕੋਲੇ ਬਹੁਤ ਸੋਹਣਾ ਸਟੱਫ ਹੈ ਇਹਦਾ, ਤੇ ਇਹਦਾ ਵੀ ਡਿਜ਼ਾਈਨ ਤੁਸੀਂ ਦੇਖ ਲਓ। ਇਹ ਡਿਜ਼ਾਈਨ ਆਪਣੇ ਕੋਲੇ ਆ ਗਿਆ ਚੌਥਾ, ਚੌਥੇ ਵਾਲਾ ਡਿਜ਼ਾਈਨ ਆ ਗਿਆ, ਚਾਰ ਨੰਬਰ ਵਾਲਾ ਡਿਜ਼ਾਈਨ ਇਹ ਆਪਣੇ ਕੋਲੇ ਆ ਗਿਆ। ਇਹਦੇ ਕਲਰ ਤੁਸੀਂ ਦੇਖੀ ਜਾਇਓ, ਕਲਰ ਇਹਦੇ ਬਹੁਤ ਸੋਹਣੇ ਨੇ ਤੇ ਪੰਜ ਮੀਟਰ ਪ੍ਰੋਪਰ ਪੂਰਾ ਕੱਪੜਾ ਮਿਲੂਗਾ ਤੁਹਾਨੂੰ। ਆਹ ਲਓ ਜੀ, ਆਹ ਕਲਰ ਇਹਦਾ ਆ ਗਿਆ ਅਗਲਾ, ਘੁੱਗੀ ਰੰਗਾ ਰੰਗ ਆ ਗਿਆ ਇਸ ਸੂਟ ਦਾ। ਬਹੁਤ ਹੀ ਸੋਹਣਾ ਸੂਟ, ਤੁਸੀਂ ਤਿਆਰ ਕਰੋਗੇ ਤੇ ਬੜਾ ਹੀ ਸੋਹਣਾ ਲੱਗੂਗਾ। ਆਹ ਲਓ ਜੀ, ਅਗਲਾ ਆ ਗਿਆ ਪਿਸਤਾ ਕਲਰ। ਪਿਸਤੇ ਕਲਰ ਦਾ ਸੂਟ ਹੈ, ਪਿਓਰ ਕਾਟਨ ਦਾ, ਤੇ ਪਾਏ ਸੂਟ ਦਾ ਤੁਹਾਨੂੰ ਨਹੀਂ ਲੱਗਣਾ ਪਤਾ। ਆਹ ਲਓ ਜੀ, ਪੀਚ ਪਿੰਕ ਪੀਚ ਕਲਰ ਆ ਗਿਆ, ਇਹ ਬਹੁਤ ਹੀ ਸੋਹਣਾ ਕਲਰ ਹੈ। ਆਹ ਲਓ ਜੀ, ਇਹ ਇਹਦਾ ਸੀਗਾ ਪੰਜ ਤੇ ਛੇਵਾਂ ਕਲਰ ਆ ਗਿਆ ਲੈਮਨ ਕਲਰ ਦਾ। ਆਹ ਲਓ ਜੀ, ਇਹ ਇਹਦਾ ਲੈਮਨ ਕਲਰ ਆ ਗਿਆ, ਲੈਮਨ ਕਲਰ ਦਾ ਸੂਟ ਹੈ, ਪੰਜ ਮੀਟਰ ਦੀ ਕਟਿੰਗ ਮਿਲੂਗੀ। ਆਹ ਲਓ ਜੀ, ਹੁਣ ਆਪਾਂ ਲੈ ਕੇ ਆ ਗਏ ਕਲਰ ਜਿਹੜੇ ਹੈਗੇ ਨੇ ਇਹਦੇ ਦਾਦੀਆਂ ਵਾਲੇ ਕਲਰ, ਬਹੁਤ ਸੋਹਣੇ, ਬਹੁਤ ਸੋਹਣੇ ਕਲਰ ਨੇ, ਕਿਉਂਕਿ ਉਹ ਉਹਨਾਂ ਨੂੰ ਵੀ ਪੋਲਾ ਪੋਲਾ ਕੱਪੜਾ ਵਧੀਆ ਲੱਗਦਾ ਗਰਮੀ 'ਚ ਤੇ ਕੰਫਰਟੇਬਲ ਹੋਵੇ, ਜਾਨ ਬੜੀ ਸੌਖੀ ਰਹਿੰਦੀ ਹੈ। ਆਹ ਲਓ ਜੀ, ਇਹ ਨਿੱਕੀ ਬੂਟੀ ਵਾਲਾ ਆ ਗਿਆ ਸਟੱਫ, ਕਈ ਵਾਰੀ ਇਹ ਕਿਸੇ ਨੂੰ ਵੀ ਪਸੰਦ ਆ ਸਕਦਾ। ਤੇ ਇਹ ਇਹਦਾ ਸੀਗਾ ਗ੍ਰੇ ਕਲਰ, ਗ੍ਰੇ ਕਲਰ 'ਚ ਇਹ ਬਹੁਤ ਹੀ ਪਿਆਰਾ ਸਟੱਫ ਸੀਗਾ ਤੇ ਬਹੁਤ ਹੀ ਪਿਆਰਾ ਇਹ ਕਲਰ ਹੈ। ਤੇ ਅਗਲਾ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਪਿਸਤਾ, ਪਿਸਤਾ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ ਪਿਸਤਾ। ਬੂਟੀ ਤੁਸੀਂ ਦੇਖ ਲਿਓ ਤੇ ਕੱਪੜਾ ਇੱਕ ਵਾਰੀ ਤੁਹਾਨੂੰ ਮੈਂ ਦਿਖਾਵਾਂ, ਇੰਨਾ ਕੰਫਰਟੇਬਲ ਹੈ ਨਾ, ਬਹੁਤ ਸੌਫਟ ਕੱਪੜਾ ਹੈ। ਤੇ ਰੇਟ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਰੇਟ ਸਾਰੇ ਅੱਜ ਦੀ ਵੀਡੀਓ ਦਾ ਰੇਟ ਸਾਢੇ ਚਾਰ ਸੌ ਰੁਪਿਆ। ਆਹ ਲਓ ਜੀ, ਆਹ ਕਲਰ ਲਾਈਟ ਲਾਈਟ ਜਿਹਾ ਆ ਗਿਆ, ਸਰਦਈ ਜਿਹਾ ਵਿੱਚ ਲਾਈਟ ਜਿਹਾ ਕਲਰ ਆ, ਬਹੁਤ ਹੀ ਪਿਆਰਾ, ਪਿੰਕ ਨਾਲ ਕੰਟਰਾਸਟ ਹੈ। ਤੇ ਅਗਲਾ ਕਲਰ ਆਪਣੇ ਕੋਲੇ ਆ ਗਿਆ ਸਕਿਨ ਕਲਰ। ਆ ਲਓ ਜੀ, ਇਹ ਆ ਗਿਆ ਆਪਣੇ ਕੋਲ ਸਕਿਨ ਕਲਰ। ਇਹਦੇ ਵਿੱਚ ਵੀ ਇਹਨਾਂ ਸਾਰੇ ਡਿਜ਼ਾਈਨਾਂ ਦੇ ਵਿੱਚ ਚਾਰ ਤੋਂ ਪੰਜ ਕਲਰ ਜਿਹੜੇ ਹੈਗੇ ਨੇ ਆਪਣੇ ਕੋਲੇ ਰੈਡੀ ਨੇ। ਤੇ ਇੱਕ ਲਾਸਟ ਵਾਲਾ ਕਲਰ ਆ ਗਿਆ ਫਰੋਜੀ ਵਾਲਾ, ਇਹ ਵੀ ਸ਼ੂਟ ਤੁਹਾਨੂੰ ਆਲ ਓਵਰ ਦੇ ਵਿੱਚ ਮਿਲੂਗਾ ਤੇ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਇਹ ਤਾਂ ਦੇਖ, ਇਹ ਦਿਖਾਤਾ। ਤੇ ਇਹ ਸੀਗੀ ਆਪਣੀ ਜਿਹੜੀ ਅੱਜ ਦਸ ਕੁ ਮਿੰਟਾਂ ਦੀ ਵੀਡੀਓ ਬਣਾਈ ਹੈ। ਮਾਲ ਆਪਣੇ ਕੋਲੇ ਕਾਫੀ ਹੈ, ਬਹੁਤ ਹੀ ਸੋਹਣਾ ਇਹਦਾ ਸਟੱਫ ਸੀਗਾ ਤੇ ਰੇਟ ਸਾਢੇ ਚਾਰ ਸੌ ਰੁਪਿਆ। ਸੂਟ ਨੂੰ ਤੁਸੀਂ ਇੱਕ ਸੂਟ ਪਲੀਜ਼ ਕਿਰਪਾ ਕਰਕੇ ਨਾ ਬਾਏ ਕਰਿਓ, ਤੁਸੀਂ ਦੋ ਸੂਟ ਮੇਰੇ ਕੋਲੋਂ, ਆਪਾਂ ਆਪਣੀ ਸਟਾਰਟਿੰਗ ਹੈ, ਦੋ ਸੂਟਾਂ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠ ਕੇ ਮੰਗਾ ਲਿਓ, ਤੁਹਾਡੀ ਆਪਣੀ ਚੁਆਇਸ ਹੋਊਗੀ, ਆਪਣੀ ਦੁਕਾਨ ਤੇ ਤੁਸੀਂ ਖੁਦ ਵਿਜ਼ਿਟ ਕਰ ਸਕਦੇ ਹੋ, ਤੁਹਾਡੀ ਆਪਣੀ ਮਠਾੜੂ ਸ਼ਾਪ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਤੇ ਬਹੁਤ ਪਿਆਰ ਕਰਦੇ ਹੋ ਭਾਈ, ਤਹਿ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।